ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਮੁੱਖ ਮੰਤਰੀ ਭਗਵੰਤ ਮਾਨ ਨੇ ਨਸ਼ਾ ਤਸਕਰਾਂ ਨੂੰ ਸਾਫ਼ ਦੋ ਟੁਕ ਸ਼ਬਦਾਂ 'ਚ ਕਿਹਾ ਕਿ ਜਾਂ ਤਾਂ ਨਸ਼ਾ ਛ- ਵੇਚਣਾ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ। ਇਸੇ ਤਰਜ਼ ਤੇ ਜ਼ਿਲ੍ਹਾ ਮਲੇਰਕੋਟਲਾ ਦਾ ਇੱਕ ਪਿੰਡ ਤੋਲੇਵਾਲ ਹੈ, ਜਿਸ ਨੇ ਸਰਪੰਚ ਰੋਸੀ ਤੋਲੇਵਾਲ ਨੇ ਵੀ ਸਪਸ਼ਟ ਤੌਰ ਤੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਜਾਂ ਤਾਂ ਨਸ਼ਾ ਵੇਚਣਾ ਛੱਡ ਦੇਣ ਜਾਂ ਫਿਰ ਉਹ ਪਿੰਡ ਛੱਡ ਦੇਣ। ਗੱਲਬਾਤ ਕਰਦੇ ਹਾਂ ਅ, ਸਰਪੰਚ ਰੋਸੀ ਤੋਲੇਵਾਲ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ।
ਜਿਹੜਾ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਜੰਗ ਵਿੱਢੀ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਅਸੀਂ ਇਹਦਾ ਪੂਰਾ ਸਮਰਥਨ ਕਰਦੇ ਹਾਂ ਤੇ ਹੋਰ ਵੀ ਜਿਹੜੀਆਂ ਪੰਚਾਇਤਾਂ ਨੇ ਜਾਂ ਜਿਹੜੇ ਕਲੱਬਾਂ ਦੇ ਪ੍ਰਧਾਨ ਨੇ ਜਾਂ ਜਿਹੜੀਆਂ ਹੋਰ ਵੀ ਮਤਲਬ ਸੰਸਥਾਵਾਂ ਨੇ, ਸਮਾਜ ਸੇਵੀ, ਉਹਨਾਂ ਦੇ ਮੁਖੀ ਨੇ, ਉਹਨਾਂ ਦਾ ਵੀ ਇਹ ਫਰਜ਼ ਆ, ਉਹਨਾਂ ਨੂੰ ਵੀ ਇਹ ਚੀਜ਼ ਦੀ ਮਤਲਬ ਵੱਧ ਤੋਂ ਵੱਧ ਹਿੱਸਾ ਦੇਣਾ ਚਾਹੀਦਾ ਨਸ਼ਿਆਂ ਪ੍ਰਤੀ। ਨਸ਼ੇ ਤੋਂ ਮਤਲਬ ਆ ਜਿਹੜਾ ਚਿੱਟੇ ਨਾਂ ਦਾ ਪਦਾਰਥ ਆ ਮੁੱਖ, ਜੇ ਅਸੀਂ ਉਹਨੂੰ ਰੱਖਦੇ ਹਾਂ, ਉਹ ਇੰਨੇ ਜ਼ਿਆਦਾ ਮਾਤਰਾ 'ਚ ਪੰਜਾਬ 'ਚ ਫੈਲ ਰਿਹਾ। ਤੁਸੀਂ ਦੇਖੋ ਵੀ ਇੱਕ ਅਠਾਰਾਂ ਸਾਲ ਦਾ, ਵੀਹ ਸਾਲ ਦਾ ਜਵਾਕ ਪਾਲ ਕੇ ਮਾਂ-ਬਾਪ ਉਹਨੂੰ ਖੁਦ ਪੋਸਟ ਦੇ ਰਿਹਾ, ਅਫੀਮ ਦੇ ਰਿਹਾ ਵੀ ਪੁੱਤ ਤੂੰ ਇਹ ਛੱਡ ਦੇ, ਆ ਖਾ ਲਾ। ਤੁਸੀਂ ਦੇਖੋ, ਇੱਕ ਜ਼ਹਿਰ ਨੂੰ ਕੱਟਣ ਲਈ ਇੱਕ ਜ਼ਹਿਰ ਖੁਦ ਦੇ ਰਿਹਾ। ਉਹ ਚੀਜ਼ਾਂ ਦੇਖਦੇ ਹੋਏ ਹੁਣ ਇੰਨੇ ਟੀਕੇ ਲੱਗਦੇ ਨੇ, ਨੌਜਵਾਨਾਂ ਦੀਆਂ ਮੌਤਾਂ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਮਤਲਬ ਦਿਲ ਨੂੰ ਝੰਜੋੜਨ ਵਾਲੀਆਂ ਗੱਲਾਂ ਨੇ। ਸਰਕਾਰ ਦੀ ਅਸੀਂ ਸਰਕਾਰ ਦਾ ਪੂਰਾ ਸਾਥ ਦੇ ਰਹੇ ਹਾਂ। ਬਹੁਤ ਸ਼ਲਾਘਾਯੋਗ ਕਦਮ ਆ। ਇਹਦੇ ਲਈ ਜੋ ਵੀ ਸਾਨੂੰ ਕਰਨਾ ਪਊਗਾ, ਹੁਣ ਅਸੀਂ ਪਿੰਡ 'ਚ ਐਲਾਨ ਕਰਿਆ ਵੀ ਜੇ ਕੋਈ ਵੀ ਵਿਅਕਤੀ ਚਿੱਟਾ ਪਦਾਰਥ ਵੇਚਦਾ, ਨਸ਼ਾ ਵੇਚਦਾ, ਤਾਂ ਉਹਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਇਹਦੇ ਲਈ ਸਰਕਾਰ ਵੀ ਸਾਡਾ ਪੂਰਾ ਸਾਥ ਦੇ ਰਹੀ ਆ। ਅਸੀਂ ਵੀ, ਸਾਡੀ ਵੀ ਡਿਊਟੀ ਬਣਦੀ ਆ ਵੀ ਸਰਕਾਰ ਦਾ ਪੂਰਾ ਸਾਥ ਦਈਏ।
ਲੱਗਦਾ ਕਿ ਸਰਕਾਰ ਜੋ ਕਰ ਰਹੀ ਆ, ਉਹਨਾਂ ਨਾਲ ਨਸਲ ਸੁਧਰੂਗੀ? ਨਸਲ ਸੁਧਰੂਗੀ?
ਬਿਲਕੁਲ ਜੀ। ਸਰਕਾਰ ਦਾ ਜੇ ਦੇਖੋ, ਸਰਕਾਰ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸਰਕਾਰ ਆ ਦੋ ਚਾਰ ਦਿਨ ਅਭਿਆਨ ਚੱਲੂ, ਦਸ ਦਿਨ ਚੱਲੂ, ਵੀਹ ਦਿਨ ਚੱਲੂ, ਇੱਕ ਮਹੀਨਾ ਚੱਲੂ, ਕਿਤੇ ਫੇਰ ਦੁਬਾਰਾ ਤੋਂ ਉਹੀ ਕੰਮ ਨਾ ਸਟਾਰਟ ਹੋ ਜੇ। ਇਹਦੇ ਲਈ ਜਿਹੜੇ ਵੀ ਆਪਾਂ ਦੇਖੋ ਪਿੰਡਾਂ ਦੀਆਂ ਪੰਚਾਇਤਾਂ ਨੇ, ਗਰਾਊਂਡ ਪੱਧਰ ਤੇ ਆਪਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਊ। ਹੁਣ ਪੁਲਿਸ ਥਾਣਾ ਹੈਗਾ ਇੱਕ, ਹੁਣ ਪਹਿਲਾਂ ਹੀ ਮੁਲਾਜ਼ਮਾਂ ਦੀ ਕਮੀ ਆ, ਹੁਣ ਉਹ ਸਾਰਾ ਦਿਨ ਨਸ਼ਿਆਂ ਦੇ ਮਗਰ ਤਾਂ ਫਿਰ ਨਹੀਂ ਸਕਦੇ, ਹੋਰ ਵੀ ਬਹੁਤ ਕੰਮ ਆਉਂਦੇ ਨੇ। ਇਸ ਕਰਕੇ ਇੱਕ ਇਹਦੇ ਵਿੱਚ ਜ਼ਿਆਦਾ ਜੇ ਕੋਈ ਕਿਸੇ ਦੀ ਪਰਸਨਲ ਲੜਾਈ ਹੁੰਦੀ ਆ ਤਾਂ ਬਰਾਬਰ ਇੱਕ ਪਾਰਟੀ ਖੜੀ ਹੁੰਦੀ ਆ। ਜਦੋਂ ਕੋਈ ਐਨਡੀਪੀਐਸ ਦਾ ਪਰਚਾ ਹੁੰਦਾ ਤਾਂ ਇਹਦੇ ਮੁਕਾਬਲੇ 'ਚ ਸਰਕਾਰ ਖੁਦ ਹੁੰਦੀ ਆ, ਤਾਂ ਉੱਥੇ ਜਾ ਕੇ ਕਿਤੇ ਨਾ ਕਿਤੇ ਮੈਂ ਸਮਝਦਾ ਵੀ ਢਿੱਲ ਛੱਡੀ ਜਾਂਦੀ ਆ ਕਿਵੇਂ ਨਾ ਕਿਵੇਂ ਕਿਤੇ ਮਿਲ ਕੇ, ਤਾਂ ਉਸ ਚੀਜ਼ ਦਾ ਵਧਾਵਾ ਜਿਹੜਾ ਹੋ ਰਿਹਾ, ਇਹਦਾ ਇਹੀ ਮੁੱਖ ਕਾਰਨ ਆ।
ਲੱਗਦਾ ਕਿ ਮਲੇਰਕੋਟਲਾ ਦੇ ਐਸਐਸਪੀ ਵੀ ਵਧੀਆ ਕੰਮ ਕਰ ਰਹੇ ਨੇ?
ਹਾਂਜੀ, ਮਲੇਰਕੋਟਲਾ ਦੇ ਐਸਐਸਪੀ ਸਾਹਿਬ ਗਗਨਜੀਤ ਸਿੰਘ ਜੀ ਬਹੁਤ ਜ਼ਿਆਦਾ ਇਸ ਚੀਜ਼ ਤੇ ਕੰਮ ਕਰ ਰਹੇ ਨੇ, ਮੀਟਿੰਗਾਂ ਕਰ ਰਹੇ ਨੇ ਬਾਰ-ਬਾਰ, ਪੰਚਾਂ ਦੀਆਂ ਪੰਚਾਇਤਾਂ ਨਾਲ ਕਰ ਰਹੇ ਨੇ, ਕਲੱਬਾਂ ਨਾਲ ਕਰ ਰਹੇ ਨੇ। ਬਹੁਤ ਵਧੀਆ ਉਹਨਾਂ ਦਾ ਕਦਮ ਲੱਗਿਆ ਇਹ।
ਲੱਗਦਾ ਕਿ ਇਹੀ ਨਤੀਜਾ ਜਿਹੜਾ ਤੁਸੀਂ ਸਾਹਮਣੇ ਆਇਆ?
ਬਿਲਕੁਲ ਜੀ, ਇਹ ਸਰਕਾਰ ਦੀ ਪਹਿਲ ਕਦਮੀ ਐਸਐਸਪੀ ਸਾਹਿਬ ਦੇ ਯਤਨ ਸਦਕਾ, ਸੀਐਮ ਸਾਹਿਬ ਦੇ ਯਤਨ ਸਦਕਾ ਪਿੰਡਾਂ ਦੀਆਂ ਪੰਚਾਇਤਾਂ ਜਾਗਰੂਕ ਹੋ ਰਹੀਆਂ ਨੇ, ਇਹ ਉਹਨਾਂ ਦਾ ਨਤੀਜਾ ਹੀ ਹੈ ਜੀ।
ਕੀ ਕਹੋਗੇ ਨੌਜਵਾਨਾਂ ਨੂੰ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਮੈਂ ਨੌਜਵਾਨਾਂ ਨੂੰ ਇਹੀ ਕਹੂੰਗਾ ਵੀ ਕੱਲ੍ਹ ਨੂੰ ਅਸੀਂ ਆ ਮਤਲਬ ਸਾਡੇ ਨਾਲ ਫਰਕ ਪਾਉਣ ਤੋਂ ਪਹਿਲਾਂ ਹੀ ਤੁਸੀਂ ਸਮਝ ਜਾਓ, ਜੇਕਰ ਕੋਈ ਕਰਦਾ ਅਸੀਂ ਉਹਨਾਂ ਨੂੰ ਦਵਾਈ ਵੀ ਦਵਾਵਾਂਗੇ। ਉਹ ਸਾਨੂੰ ਦੱਸ ਸਕਦਾ ਵੀ ਭਾਈ ਸਾਨੂੰ ਇਹ ਰੋਗ ਆ, ਅਸੀਂ ਉਹਨਾਂ ਨੂੰ ਜਿਹੜੀ ਵੀ ਲੋੜੀਂਦੀ ਹੈ ਚੀਜ਼, ਚਾਹੇ ਉਹ ਮੈਡੀਸਨ ਆ ਚਾਹੇ ਕਿਸੇ ਵੀ ਤਰ੍ਹਾਂ ਦੀ ਆ, ਅਸੀਂ ਉਹਦਾ ਪੂਰਾ ਸਾਥ ਦੇਵਾਂਗੇ ਤੇ ਕੋਈ ਉਹਨਾਂ ਤੋਂ ਖਰਚਾ ਨਹੀਂ ਲਿਆ ਜਾਊਗਾ, ਸਾਰਾ ਖਰਚਾ ਪੰਚਾਇਤ ਕਰੂਗੀ।
ਮੇਰਾ ਨਾਮ ਕਰਮਜੀਤ ਸਿੰਘ ਜੀ, ਪਿੰਡ ਤੋਲੇਵਾਲ। ਦੇਖੋ, ਬੜੀ ਚੰਗੀ ਗੱਲ ਆ ਜੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਇਹ ਫੈਸਲਾ ਲਿਆ ਨਸ਼ਿਆਂ ਦੇ ਖਿਲਾਫ। ਜਿਵੇਂ ਸਰਪੰਚ ਸਾਹਿਬ ਨੇ ਵੀ ਪਹਿਲਾਂ ਦੱਸਿਆ ਵੀ ਇਹ ਲੜਾਈ ਇਕੱਲੇ ਸੀਐਮ ਸਾਹਿਬ ਦੀ ਜਾਂ ਐਸਐਸਪੀ ਸਾਹਿਬ ਦੀ ਜਾਂ ਇਕੱਲੇ ਸਰਪੰਚ ਦੀ ਨਹੀਂ, ਸਾਡਾ ਸਾਰੇ ਨਾਗਰਿਕਾਂ ਦਾ ਵੀ ਫਰਜ਼ ਬਣਦਾ ਵੀ ਆਪਾਂ ਇਹ ਚੀਜ਼ ਨੂੰ ਸਰਕਾਰ ਦਾ ਪੂਰਾ ਸਾਥ ਦਈਏ ਔਰ ਸਾਰੇ ਜੇ ਰਲ ਮਿਲ ਕੇ ਆਪਾਂ ਇਹ ਕਰਾਂਗੇ ਤਾਂ ਹੀ ਇਹ ਕੋਹੜ ਨੂੰ ਆਪਾਂ ਵੱਢ ਸਕਦੇ ਹਾਂ। ਦੇਖੋ, ਕਈ ਵਾਰ ਅਸੀਂ ਸੋਚਦੇ ਹਾਂ ਆਮ ਨਾਗਰਿਕਾਂ ਵੀ ਸਾਡੇ ਘਰ 'ਚ ਸਾਡਾ ਬੱਚਾ ਅੱਜ ਨਹੀਂ ਨਸ਼ਾ ਕਰਦਾ ਜਾਂ ਆਪਾਂ ਕੀ ਲੈਣਾ। ਦੇਖੋ, ਜਿੱਥੇ ਆਪਾਂ ਆਪਾਂ ਕੀ ਲੈਣਾ ਗੱਲ ਆ ਜਾਂਦਾ, ਉੱਥੇ ਹੀ ਸਾਰਿਆਂ ਦੀ ਕਰੀ ਹੋਈ ਮਿਹਨਤ ਬੇਕਾਰ ਹੋ ਜਾਂਦੀ। ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ, ਅੱਜ ਨਹੀਂ ਤਾਂ ਕੱਲ੍ਹ ਇਹ ਬਿਮਾਰੀ 'ਚ ਸਾਡਾ ਬੱਚਾ ਵੀ ਇਸੇ ਸਮਾਜ 'ਚ ਪਲਦਾ, ਇਸੇ ਪਿੰਡ 'ਚ ਵਿਚਰਦਾ, ਇਸੇ ਜ਼ਿਲ੍ਹੇ 'ਚ ਵਿਚਰਦਾ। ਜੇ ਸਾਡੇ ਏਰੀਏ ਦੇ ਵਿੱਚ, ਸਾਡੇ ਹਲਕੇ 'ਚ ਜਾਂ ਸਾਡੇ ਪਿੰਡ 'ਚ ਇਹ ਚੀਜ਼ਾਂ ਮੌਜੂਦ ਹੋਣਗੀਆਂ ਤਾਂ ਕਿਤੇ ਨਾ ਕਿਤੇ ਸਾਡੇ ਸਾਰਿਆਂ ਦੇ ਬੱਚੇ ਵੀ ਇਹ ਚੀਜ਼ ਦਾ ਸ਼ਿਕਾਰ ਹੋਣਗੇ। ਇਹ ਚੀਜ਼ ਸਾਨੂੰ ਸਮਝਣੀ ਚਾਹੀਦੀ ਆ ਵੀ ਇਹ ਆਪਾਂ ਇਹ ਚੀਜ਼ ਨੂੰ ਆਪਾਂ ਅਣਗੌਲਿਆ ਨਾ ਕਰੀਏ। ਆਪਾਂ ਬਹੁਤ ਪੰਜਾਬ ਦਾ ਇਹ ਡਰੱਗ ਦੇ ਕਰਕੇ ਪੰਜਾਬ ਦਾ ਬਹੁਤ ਆਪਾਂ ਜਿਹੜਾ ਕਹਿ ਸਕਦੇ ਹਾਂ ਆਪਣਾ ਨਾਮ ਵੀ ਬਹੁਤ ਬਦਨਾਮ ਹੋਇਆ ਔਰ ਨੁਕਸਾਨ ਵੀ ਆਪਣੀ ਜਵਾਨੀ ਦਾ ਬਹੁਤ ਹੋਇਆ। ਸੋ ਬਹੁਤ ਚੰਗੀ ਗੱਲ ਆ ਜੇ ਸੀਐਮ ਸਾਹਿਬ ਇਹਨੂੰ ਪਰਸਨਲੀ ਧਿਆਨ ਦੇ ਕੇ ਸਾਰੇ ਐਸਐਸਪੀ, ਐਸਐਸਪੀ ਤੋਂ ਅੱਗੇ ਆਪਣੇ ਸਰਪੰਚ ਸਾਹਿਬ ਨੇ, ਜਿਵੇਂ ਵੀ ਜੇ ਸਾਰੇ ਆਪਦੀ ਆਪਦੀ ਜ਼ਿੰਮੇਵਾਰੀ ਸਮਝਣਗੇ ਚੰਗੀ ਤਰ੍ਹਾਂ ਤਾਂ ਸਾਨੂੰ ਵੀ ਸਾਰਿਆਂ ਨੂੰ, ਆਮ ਲੋਕਾਂ ਨੂੰ ਵੀ ਇਹ ਮੁਹਿੰਮ ਦਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਚਾਹੀਦਾ ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਨਸ਼ੇ ਦੇ ਕੋਹੜ ਨੂੰ ਵੱਢ ਸਕੀਏ।
ਸਰਪੰਚ ਰੋਸੀ ਤੋਲੇਵਾਲ ਤੇ ਹੋਰ ਜਿਹੜੇ ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਕਿ ਘਰ ਘਰ ਜਾ ਕੇ ਅਸੀਂ ਸਪੈਸ਼ਲ ਤੌਰ ਤੇ ਜਿਹੜਾ ਪਿੰਡ ਵਾਸੀਆਂ ਨੂੰ ਜਿਹੜਾ ਇਸ ਪ੍ਰਤੀ ਜਾਣੂ ਕਰਵਾਇਆ ਤੇ ਨਾਲ ਹੀ ਸਪਸ਼ਟ ਤੌਰ ਤੇ ਜਿਹੜਾ ਨਸ਼ਾ ਤਸਕਰਾਂ ਨੂੰ ਇੱਕ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਨੇ ਨਸ਼ਾ ਵੇਚਦਾ ਕੋਈ ਵੀ ਫੜਿਆ ਗਿਆ ਤਾਂ ਉਸ ਦੇ ਸਖਤ ਕਾਰਵਾਈ ਤਾਂ ਹੋਊਗੀ, ਜੇਕਰ ਪਿੰਡ ਵਾਸੀ ਵੀ ਕੋਈ ਵੀ ਉਸ ਦੀ ਮਦਦ ਕਰਦਾ ਤਾਂ ਉਸ ਦਾ ਹੁੱਕਾ ਪਾਣੀ ਤੱਕ ਬੰਦ ਕਰ ਦਿੱਤਾ ਜਾਊਗਾ। ਮਨਜੀਤ ਸੋਹਿਨਾ, ਜਤਿੰਦਰ ਮਨਵੀ, Ajit Web T V, Amargarh.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।